ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਇੱਥੇ ਆਪਣੇ ਨਾਲ ਖੜੇ ਨੇ ਬਜ਼ੁਰਗ ਤੇ ਬਾਪੂ ਜੀ ਨੂੰ ਪੁੱਛਾਂਗੇ ਵੀ ਇਹ ਬਚਪਨ ਤੋਂ ਹੀ ਇਹਨਾਂ ਨੇ ਮੰਨ ਲਓ ਵੀ ਘੱਗਰ ਦਰਿਆ ਦੇ ਲਾਗੇ ਰਹੇ ਆ, ਢੱਗੀਆਂ ਵੱਛੀਆਂ ਗਾਈਆਂ ਇੱਥੇ ਹੀ ਚਾਰਦੇ ਰਹੇ ਆ, ਤੇ ਇਹਨਾਂ ਨੂੰ ਪੁੱਛਾਂਗੇ ਉਦੋਂ ਦੇ ਟਾਈਮ ਤੇ ਤੇ ਅੱਜ ਦੇ ਟਾਈਮ ਦੇ ਵਿੱਚ ਤਬਦੀਲੀਆਂ ਕੀ ਆਈਆਂ ਨੇ। ਤੇ ਬਾਪੂ ਜੀ ਨੂੰ ਪਹਿਲਾਂ, ਬਾਪੂ ਜੀ, ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਜੀ ਕੀ ਹੈ?
ਮੇਰਾ ਨਾਮ ਮੋਹਨ ਸਿੰਘ।
ਮੋਹਨ ਸਿੰਘ ਜੀ।
ਹੂੰ।
ਤੇ ਅੱਜ ਬਾਪੂ ਜੀ ਉਮਰ ਕਿੰਨੀ ਹੋ ਗਈ ਤੁਹਾਡੀ ਜੀ?
ਭਈ ਮੈਂ ਤਾਂ ਸਾ ਪਾਕਿਸਤਾਨ ਜਦੋਂ ਬਣਿਆ ਸੀ ਨਾ, ਮੇਰੀ ਮਾਤਾ ਦੀ ਵੀ ਤੂੰ ਛੇ ਸਾਲ ਬਾਅਦ ਦਾ ਜਨਮ ਆ।
ਅੱਛਾ ਜੀ।
ਮੈਂ ਅਨਪੜ੍ਹ ਬੰਦਾ, ਇਹਨੇ ਸਾਲ ਤੇ ਚੇਤਾ ਮੈਂ ਰੱਖ ਨਹੀਂ ਸਕਦਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਤੇ
ਸਾਲ ਗਿਣਨਾ ਕਿੰਨੇ ਬਣ ਗਏ ਆ?
ਸਾਲ
ਸੰਤਾਲੀ ਚ ਮਤਲਬ ਬਣਿਆ ਦੱਸਦੇ ਨੇ।
ਸੰਤਾਲੀ ਚ ਜੀ।
ਹੈਂ?
ਤੇ ਛੇ ਸਾਲ ਤੁਸੀਂ ਉਸ ਤੋਂ ਪਹਿਲਾਂ ਦੇ ਹੋ?
ਨਾ, ਬਾਅਦ।
ਬਾਅਦ।
ਹਾਂ।
ਤੇ ਤਰਵੰਜਾ ਚ ਹੋ ਗਏ ਤੁਸੀਂ?
ਹਾਂ।
ਤਰਵੰਜਾ ਚੁਰੰਜਾ ਚ।
ਹੂੰ।
ਠੀਕ ਹੈ ਜੀ। ਤੇ ਇਹ ਫਿਰ ਮੰਨ ਲਓ ਵੀ ਜਨਮ ਆਪਣਾ ਇੱਥੇ ਹੀ ਹੋਇਆ ਕਿ ਪਾਸੇ ਉੱਠ ਕੇ ਆਏ ਆਪਾਂ?
ਪੰਜ- ਪੰਜਾਬ ਚ ਹੋਇਆ ਸੀ।
ਪੰਜਾਬ ਚ। ਪੰਜਾਬ ਚ ਕਿਹੜੀ ਥਾਂ?
ਪੰਜਾਬ ਚ ਬਟਾਲੇ ਲਾਗੇ।
ਬਟਾਲੇ ਲਾਗੇ। ਤੇ ਆਪਾਂ ਨੂੰ ਇੱਥੇ ਆਏ ਨੂੰ ਕਿੰਨਾ ਟਾਈਮ ਹੋਇਆ ਸੀ ਫਿਰ?
ਮੈਂ ਤੇ ਯਾਰ ਬਿਲਕੁਲ ਬਚਪਨ ਚ ਇੱਥੇ ਸਾਡੇ ਪਿਤਾ ਕਿਰਪਾਲ ਪੱਟੀ ਆ ਗਏ, ਉਹ ਉਹ ਪਿੰਡ ਕਿਰਪਾਲ ਪੱਟੀ ਜਿਹੜਾ।
ਕਿਰਪਾਲ ਪੱਟੀ, ਠੀਕ ਹੈ, ਠੀਕ ਹੈ।
ਆਹ ਨਾਲੀ ਦਾ ਬੰਨ ਨਹੀਂ ਸੀ ਵੱਜਾ, ਜਿਹੜੀ ਆ ਇਹ ਹੋਈ ਹੈ ਨਾ ਇਸਤੇਮਾਲ।
ਅੱਛਾ ਜੀ।
ਇਹ ਮੈਂ ਆਪਣੇ ਸਾਹਮਣੇ ਝੰਡੀਆਂ ਲੱਗਦੀਆਂ ਵੇਖੀਆਂ ਹੋਈਆਂ ਨੇ।
ਇੱਥੇ?
ਹਾਂ, ਇਹਨਾਂ ਪਿੰਡਾਂ ਉਹ ਤੋਂ ਕਿਰਪਾਲ ਪੱਟੀ, ਨਕੌੜਾ ਸਾਰੇ।
ਠੀਕ ਹੈ ਜੀ।
ਜਰੀਬਾਂ ਖਿੱਚਦੇ ਵੇਖੇ।
ਠੀਕ ਹੈ।
ਉਦੋਂ ਮਾਲ ਪਸ਼ੂ ਚਾਰਦੇ ਸਨ।
ਉਦੋਂ ਮਾਲ ਪਸ਼ੂ ਚਾਰਦੇ।
ਆਹ ਨਾਲੀ ਦਾ ਬੰਨ ਜਦੋਂ ਲੀਕਣ ਲੱਗੇ ਨੇ ਨਾ, ਇੱਕ ਹੁੰਦਾ ਸੀ ਦੂਜਾ ਦੂਰਬੀਨ ਲਾ ਕੇ ਤਿੰਨ ਲੱਤਾਂ ਦੀ ਲਾ ਕੇ ਇਹਦੀਆਂ ਨ- ਅੰਦਾਜ਼ਾ ਲਾਉਂਦੇ ਸਨ।
ਹਾਂਜੀ। ਅੱਛਾ ਜੀ।
ਨਾਲ ਸੜਕ ਬਣਾਉਣ ਵਾਲੇ ਮਜ਼ਦੂਰ ਬਣਾਉਂਦੇ ਸਨ।
ਠੀਕ ਹੈ ਜੀ।
ਉਹ ਬਣਾ ਕੇ ਤੇ ਸਵੇਰੇ ਉਹ ਆਉਂਦੇ ਹਨ, ਸ਼ਾਮ ਨੂੰ ਵਾਪਸ ਸਰਸੇ ਮੁੜ ਜਾਂਦੇ ਹਨ ਜਾਂ ਉਹ ਟੁ- ਤੁਰ ਜਾਂਦੇ ਹਨ ਬੰਗਲੇ।
ਅੱਛਾ ਜੀ। ਠੀਕ ਹੈ। ਇਹ ਇਹ ਕਿਹੜੇ ਸੰਨ ਚ ਮੰਨ ਲਓ ਵੀ ਉਦੋਂ ਆਉਂਦੇ ਸੀ?
ਮੈਨੂੰ ਇਹ ਨਹੀਂ ਸੰਨ ਨਹੀਂ ਮੈਂ ਦੱਸ ਸਕਦਾ ਇਹੋ ਜਿਹੀ ਆ।
ਅੱਛਾ, ਵੀ ਹੈ ਪੁਰਾਣੀ ਪੁਰਾਣੀ ਗੱਲ ਤੇ।
ਨਾਲੀ ਦਾ ਬੰਨ ਨਹੀਂ ਵੱਜਾ, ਸੰਨ ਤਾਂ ਦੱਸ ਦੇਣਗੇ ਨ- ਨਾਲੀ ਦਾ ਬੰਨ ਵੱਜਾ।
ਨਾਲੀ ਦਾ ਬੰਨ ਨਹੀਂ ਵੱਜਿਆ ਸੀ ਉਦੋਂ।
ਹਾਂ।
ਤੇ ਉਹ
ਇਹ ਲੀਕਿਆ, ਮਜ਼ਦੂਰਾਂ ਨੂੰ ਇਹ ਗੱਲ ਕਹਿਣ ਲੱਗੇ ਵੀ ਨਾਲੀ ਦੇ ਬੰਨ ਤੇ ਤੁਸੀਂ ਖੱਡੇ ਮਾਰਨੇ ਆ।
ਹੂੰ।
ਨਕੌੜੇ ਦੇ ਬੰਦੇ ਪੰਜ ਸੱਤ ਆ ਗਏ।
ਅੱਛਾ ਜੀ।
ਉਹ ਸੰਤਾਂ ਵਾਲੀ ਦਾ ਹੋ ਗਿਆ ਜਾਂ ਕੋਈ ਰੱਤੇ ਖੜੇ ਦਾ, ਜਾਂ ਉਹਨਾਂ ਨੇ ਖੱਡਾ ਮਾਰਨਾ ਛੇ ਫੁੱਟ ਡੂੰਘਾ।
ਠੀਕ ਹੈ।
ਉਹ ਇਹਦੇ ਵਾਸਤੇ ਮਰਾਉਂਦੇ ਸਨ ਵੀ ਕੱਲ ਨੂੰ ਖੋਤੇ ਲੱਗਣ, ਘੋੜੇ, ਮਿੱਟੀ ਪੁੱਟ ਕੇ ਹਮ ਬੰਨ ਤੇ ਖੜਨੀ, ਸਾਡੇ ਇੱਥੇ ਜਿੱਲਣ ਨਾ ਜੇ ਖੁੱਭ ਨਾ ਜਾ, ਦਲ ਦਲ ਨਾ ਨਿਕਲੇ।
ਹੂੰ ਹੂੰ। ਠੀਕ ਹੈ।
ਉਹਨਾਂ ਇਹ ਗੱਲ ਪਰਖ ਕਰਕੇ ਤੇ ਫਿਰ ਠੇਕਾ ਦਾ ਹੋਇਆ। ਇਹ ਹਿਸਾਬ ਲਾ ਲਾ ਵੀ ਮੈਂ ਉਦੋਂ ਮੈਨੂੰ ਬਚਪਨ ਕੋਈ ਬਾਰਾਂ ਚੌਦਾਂ ਤੇਰਾਂ ਸਾਲਾਂ ਦਾ ਹੋਵਾਂਗਾ, ਇੰਨੀ ਕੁ ਉਮਰ ਹੋਣੀ ਉਦੋਂ ਮੇਰੀ, ਉਸ ਨਾਲ ਦਿਨਾਂ 'ਚ।
ਠੀਕ ਹੈ, ਠੀਕ। ਤੇ ਕੋਈ ਹੋਰ ਪੁਰਾਣੀ ਗੱਲ ਵੀ ਉਦੋਂ ਹੜ੍ਹ ਹੁੜ ਜੇ ਕਿੰਨੇ ਕੁ ਆਉਂਦੇ?
ਹੜ੍ਹ ਜਿਹੜੇ ਸੀ ਨਾ, ਆਹ ਜਿਹੜੀ ਨਹਿਰ ਆ ਕੁੱਤੇ ਵੱਲ ਵਾਲੀ ਤੇ ਰਾਣੀ ਵਾਲੀ, ਇਹਨਾਂ ਦੋਵਾਂ ਨਹਿਰਾਂ ਨੂੰ ਪਾਣੀ ਲੱਗ ਜਾਂਦਾ ਸੀ।
ਹਾਂਜੀ।
ਲੋਕ ਬੰਨ ਮਾਰ ਕੇ ਵਿੱਚ ਵਿੱਚ ਫਸਲ ਬਚਾ ਲੈਂਦੇ ਸੀ, ਝੋਨਾ ਬਚ ਗਿਆ, ਕਿਤੇ ਮੱਕੀ ਬੀਜ ਲਈ।
ਹਾਂ।
ਇਹ ਹਾਲਾਤ ਸਨ।
ਇਹ ਹਾਲਾਤ।
ਜੇ ਤੁਸੀਂ ਆਖੋ ਵੀ ਇੱਕ ਸਾਰ ਸਾਰੀ ਪੈਲੀ ਡੁੱਬ ਨਹੀਂ ਜਾਂਦੀ, ਰਹਿ ਜਾਂਦੀ ਸੀ। ਅਨਕੌੜੇ ਪਿੰਡ ਦੇ ਚਾਰ ਚੁਫੇਰੇ ਨਗਰਾਣੇ ਦੇ ਪਾਣੀ ਫਿਰ ਜਾਂਦਾ ਸੀ।
ਪਾਣੀ ਫਿਰ ਜਾਂਦਾ ਸੀ।
ਹੂੰ।
ਠੀਕ ਠੀਕ।
ਐਵੇਂ ਕਰਦਿਆਂ ਕਰਦਿਆਂ ਇਹ ਸਮਝਾ ਉਦੋਂ ਰਾਜ ਕਰਨਾਲ ਨਹਿਰ ਤੋਂ ਸਿੱਧਾ ਹੀ, ਉਦੋਂ ਤੋਂ ਰਾਜ ਕਰਨਾਲ ਵੀ ਸ਼ਾਇਦ ਨਾ ਬਣੀ ਹੋਵੇ।
ਠੀਕ ਹੈ।
ਹਨੂਮਾਨਗੜ੍ਹ ਨੂੰ ਪਾਣੀ ਇਸੇ ਤਰ੍ਹਾਂ ਚੱਲਦਾ ਚੱਲਦਾ ਜਾਂਦਾ ਸੀ।
ਠੀਕ ਹੈ।
ਹਾਂ ਕਹਾਣੀ।
ਤੇ ਕਿ- ਕਿੰਨਾ ਕੁ ਫਿਰ ਇਹਦੇ ਵਿੱਚ ਉਦੋਂ ਝੋਨਾ ਝੋਨਾ ਨਿਕਲ ਜਾਂਦਾ ਹੁੰਦਾ ਸੀ?
ਇੱਥੇ ਝੋਨਾ ਕਿੱਥੇ ਹੁੰਦਾ ਸੀ?
ਅ ਮੱਕੀ ਮੁੱਕੀ ਕਣਕ ਕੁਣਕ?
ਜੇ ਓਏ ਇੱਥੇ ਕੁਛ ਨਹੀਂ ਸੀ ਹੁੰਦੀ ਯਾਰ।
ਇੱਥੇ ਕੁਛ ਵੀ ਨਹੀਂ ਸੀਗਾ।
ਆ ਰਾਮਪੁਰ ਥੜੀ ਜਿਹੜੀ ਹੈ ਨਾ, ਨਾਲ ਨਾਲ ਨਹਿਰ ਦੇ ਤੋੜੀ ਨਾਲ ਨਾਲ ਨਹਿਰ ਦੇ, ਜਿਵੇਂ ਕਰੀ ਵਾਲੇ ਨੂੰ ਚਾਰ ਚਾਰ ਮਰੱਬੇ, ਸੰਤ ਨਗਰ ਪਿੰਡ ਜਿਹੜਾ, ਇਹਦੇ ਆਲੇ ਦੁਆਲੇ ਮੱਕੀ ਹੋ ਗਈ, ਫਸਲ ਹੋ ਗਿਆ, ਨਰਮਾ ਹੋ ਗਿਆ।
ਹਾਂਜੀ। ਹਾਂ। ਠੀਕ ਹੈ। ਅੱਛਾ ਜੀ।
ਬਾਅਦ ਚ ਨਰਮੇ ਬੀਜਣ ਲੱਗੇ। ਉਹ ਤੋਂ ਪਹਿਲਾਂ ਨਰਮਾ ਕਿਤੇ ਮਕਈ ਪੱਠੇ ਹੋ ਗਏ, ਮਾਲ ਪਸ਼ੂ ਇਸ ਤਰ੍ਹਾਂ ਹੀ ਚਰਦਾ ਸੀ।
ਇੱਕ ਮੈਂ ਸੁਣਿਆ ਸੀਗਾ ਵੀ ਆਪਣੇ ਰਾਮਪੁਰ ਥੜੀ ਇੱਧਰ ਉਦੋਂ ਨਰਮਾ ਵੀ ਪੱਕੀਆਂ ਪੈਲੀ ਤੇ ਹੁੰਦਾ ਬਹੁਤ ਵਧੀਆ ਨਰਮਾ।
ਉਦੋਂ ਨਰਮਾ ਥੋੜੇ ਥਾਂ 'ਚ ਹੁੰਦਾ ਸੀ, ਪੱਕੀ ਹੋਵੇ ਨਹਿਰ ਤੋਂ ਲਾ ਕੇ ਨਾ ਦਸ ਕਿੱਲੇ ਲਾ ਲੈ, ਦਸ ਕਿੱਲੇ ਨਹਿਰ ਦੀ ਪਟੜੀ ਤੋਂ ਉਰਲੇ ਪਾਰ ਤੋੜੋ ਤੋੜ ਕਰੀ ਵਾਲੇ ਤੱਕ ਕਿਤੇ, ਜਿਵੇਂ ਦਮਦਮਾ ਪਿੰਡ ਆ, ਉਹ ਰੇਤਲੀ ਪੈਲੀ ਸੀ, ਉੱਥੇ ਸਮਝ ਲਿਆ ਵੀ ਪੰਦਰਾਂ ਕਿੱਲੇ ਲਾ ਲੈ, ਕਿਤੇ ਵੀਹ ਕਿੱਲੇ ਲਾ ਲੈ ਨਹਿਰ ਦੀ ਪਟੜੀ ਤੋਂ।
ਹਾਂਜੀ। ਵੀ ਹਟਵਾਂ ਦੂਰ ਤੱਕ। ਹਾਂਜੀ। ਠੀਕ ਹੈ।
ਇਹ ਹਿਸਾਬ ਨਾਲ ਸੀ, ਉਹ ਪਿੰਡਾਂ ਦੇ ਹਿਸਾਬ ਨਾਲ ਸੀ, ਸਾਰਿਆਂ ਪਿੰਡਾਂ ਦੇ ਨਹੀਂ ਸੀ ਹੁੰਦਾ।
ਪਿੰਡਾਂ ਦੇ ਸਾਨੂੰ।
ਉਤਰਾਂ ਨਕੌੜੇ ਵੀ ਨਰਮਾ ਹੁੰਦਾ ਰਿਹਾ ਲਾਗੇ ਲਾਗੇ।
ਇਹ ਫਿਰ ਜਿਹੜਾ ਤੁਸੀਂ ਮਾਲ ਚਾਰ ਰਹੇ ਹੋ, ਕਿੰਨਾ ਮੰਨ ਲਓ ਵੀ ਇੱਕ ਘਰ ਕੋ ਮਾਲ ਡੰਗਰ ਹੁੰਦਾ ਸੀਗਾ ਜੀ ਉਦੋਂ?
ਕੋਈ ਕਿਸੇ ਕੋ ਚਾਰ ਡੰਗਰ, ਕਿਸੇ ਕੋ ਦਸ, ਕਿਸੇ ਕੋ ਪੰਜ, ਐਵੇਂ ਉਹਦੇ ਘਰਾਂ ਛੇਤੀ ਕੰਮ ਸੀ।
ਠੀਕ ਹੈ ਜੀ। ਤੇ ਉਹ
ਇੱਕ ਉਹ ਇੱਕੋ ਜਿਹਾ ਮਾਲ ਥੋੜਾ ਹੁੰਦਾ ਸੀ।
ਹੂੰ
ਹਾਲੀ ਹੋ ਗਏ, ਕੋਈ ਹਲ ਵਾਹੁਣ ਵਾਲੇ, ਕੋਈ ਢੱਗੇ, ਕੋਈ ਝੋਟੇ ਪਸ਼ੂ, ਇਸੇ ਤਰ੍ਹਾਂ ਹੀ ਕੰਮ ਚੱਲੀ ਜਾਂਦਾ ਸੀ।
ਸਹੀ ਹੈ। ਤੇ ਫਿਰ ਉਦੋਂ ਦੇ ਜ਼ਮਾਨੇ ਮੰਨ ਲਓ ਵੀ ਤੁਹਾਡੇ ਟਾਈਮ 'ਚ ਤੇ ਅੱਜ ਦੇ ਟਾਈਮ 'ਚ ਕਿੰਨਾ ਕੁ ਫਰਕ ਪੈ ਗਿਆ ਵੇਖੋ?
ਵੇਖੋ ਜੀ, ਹੁਣ ਤੇ ਜੇ ਉਹ ਗੱਲ ਮੁੱਕ ਜੇ ਉਹ ਗੱਲ ਵੇਖੀਏ ਤੇ ਫਰਕ ਬਹੁਤ। ਜਿਹੜਾ ਜਿਹੜੇ ਇੱਥੇ ਮਾਲ ਡੰਗਰ ਚਾਰਦੇ ਹਾਂ, ਅੱਜ ਤੋਂ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਇੱਥੇ ਕੋਈ ਬੀਜਦਾ ਨਹੀਂ ਸੀ।
ਜੀ ਨਹੀਂ।
ਹੁਣ ਇੱਥੇ ਇੰਨਾ ਦਿਨਾਂ 'ਚ ਮਾਲ ਚੁਗਣ ਲੱਗ ਪੈਂਦਾ ਸੀ ਇੱਥੇ, ਤੇ ਹੁਣ ਅਹ, ਕਣਕ ਵੱਢੀ ਏ ਜਾਂ ਲਸਣ ਪੁੱਟਿਆ ਤੇ ਝੋਨਾ ਲੱਗ ਗਿਆ।
ਹਾਂਜੀ।
ਇੱਥੇ ਮਾਲ ਕੌਣ ਚਾਰਦਾ ਹੈਗਾ?
ਝੋਨ ਕੌਣ ਚਾਰਨ ਡਿਆ, ਸਹੀ ਹੈ।
ਹੂੰ ਜੇ ਤੇਰੀ ਪੈਲੀ ਹੋਵੇ ਤੇ ਮੈਂ ਹਾਂ ਪਸ਼ੂ ਛੱਡਣੇ ਤੇ ਫਿਰ ਲੜਾਈ ਆਪਣੀ ਤੇ ਮਾਲ ਤੇ ਨਹੀਂ ਮੈਂ ਚਾਰ ਸਕਦਾ, ਇਹ ਤੇ ਗੈਰ ਕਾਨੂੰਨੀ ਹੈ।
ਹੁਣ ਹੈ ਹੀ ਨਹੀਂ ਕਿਸੇ ਕੋਲ। ਲੜਾਈ ਹੈ ਬਿਲਕੁਲ। ਨਹੀਂ ਚਾਰ ਗੈਰ ਕਾਨੂੰਨੀ।
ਤੇ ਝੋਨਾ ਵੱਢਾਂਗੇ ਤੇ ਕਣਕ ਦਾ ਟਾਈਮ ਆ ਜਾਣਾ।
ਹਾਂਜੀ। ਕਣਕ ਦਾ।
ਪਸ਼ੂ ਜਿਹੜਾ ਇਸ ਤਰ੍ਹਾਂ ਨਹੀਂ ਚਰ ਸਕਦਾ,
ਹਾਂਜੀ। ਚਲੋ ਉਦੋਂ ਫਸਲਾਂ ਨਹੀਂ ਹੁੰਦੀਆਂ ਸੀ ਤਾਂ ਚਰ ਲਿਆਂਦਾ ਸੀਗਾ, ਤੇ ਨਾਲੇ ਹੁੰਦਾ ਵੀ ਵਾਧੂ ਸੀ ਘਾਹ ਟੱਪ ਵਿੱਚ।
ਚਰ ਲੈਂਦਾ ਸੀ। ਆ ਘਾਹ ਟੱਪ ਤੇ ਜੇ ਹੁਣ ਵੀ ਹੋਏਗਾ, ਜੇ ਵਿਹਲੀ ਫਿਰਦੀ ਰਹੇ ਤੇ ਹੁਣ ਘਾਹ ਤੇ ਹੁਣ ਵੀ ਹੋ ਜਾਏਗਾ, ਘਾਹ ਨਹੀਂ ਹਟ ਸਕਦਾ।
ਵਿਹਲੀ ਫਿਰ ਹੁਣ ਵੀ ਹੋ ਜਾਊਗਾ। ਹਾਂਜੀ ਹਾਂਜੀ। ਨਹੀਂ ਹਟ ਸਕਦਾ।
ਪਰ ਇਹ ਆ ਵੀ ਹੁਣ ਇੱਕ ਸਾਧਨ ਹੋ ਗਿਆ, ਇੱਕ ਇੱਕ ਜ਼ਿਆਦਾ ਕੰਮ ਕੰਮ ਜਿਹੜਾ ਨਾ ਖੁਸ਼ਹਾਲੀ ਆਈ ਇੱਕ ਸਮਰਸੀਬਲ ਬੋਰ ਹੋਣ ਨਾਲ ਤੇ ਲਾਈਟ ਆਉਣ ਨਾਲ।
ਹਾਂਜੀ। ਸਮਰਸੀਬਲ ਪਾਣੀ ਨਾਲ ਨਹੀਂ, ਲਾਈਟ ਨਾਲ
ਜਿਹੜੇ ਖੂਹ ਬਣਾਈ ਦੇ ਸੀ ਨਾ, ਉਹਨਾਂ ਦੇ ਵਿੱਚ ਵੀ ਨਹੀਂ ਪੂਰਾ ਆ ਜਾਂਦਾ, ਇੰਜਨ ਚੱਲ ਨਹੀਂ ਸਕਦਾ।
ਨਹੀਂ ਆਇਆ ਜਾਂਦਾ।
ਇਹ ਸਮਰਸੀਬਲ ਬੋਰਾਂ ਨੇ ਤੇ ਟਰੈਕਟਰਾਂ ਨੇ ਤੇ ਆ ਜਿਹੜੀਆਂ ਆ ਗਈਆਂ ਤੂੜੀ ਮਸ਼ੀਨਾਂ ਤੂੜੀ ਬਣਾਉਣ, ਆ ਜਿਹੜੇ ਹੁਣ ਆਪਾਂ ਕੰਪੈਨਾਂ ਨੇ, ਕਿੱਲਾ ਕਣਕ ਨਹੀਂ ਤੂੰ ਪੁੱਤ ਵੱਢ ਸਕਣੀ ਤੇ ਵੱਢ ਕੇ ਬੰਨਣੀ ਕਰਨੀ ਤੇ ਆਖਣਾ ਮੈਂ ਨਹੀਂ, ਤੇ ਤੂੰ ਪੰਜਾਹ ਕਿੱਲੇ ਉਂਗਲ ਕਰਕੇ ਵਢਾ ਕੇ ਨਾ ਦੋ ਦਿਨਾਂ ਤੇ ਹਿਸਾਬ ਕਰਕੇ ਮਾਰਨਾ, ਲੈ ਵੀ ਆਹ ਕੁਛ ਮੈਂ ਵੱਢ ਲੈਂਦਾ।
ਸਹੀ। ਟਰੈਕਟਰ ਵੀ ਨਵੀਂ ਨਵੀਂ ਤਕਨੀਕ ਨਾਲ ਸਾਰਾ। ਹਾਂਜੀ। ਨਹੀਂ ਵੱਢ ਸਕਦੇ, ਸੱਚੀ ਗੱਲ। ਸਹੀ ਗੱਲ ਹੈ ਵੀ ਮਸ਼-
ਹੂੰ ਉਹ ਪੁਰਾਣੇ ਬੁੱਢੇ ਸਨ ਜਿਹੜੇ ਘਿਓ ਪੀਊ ਪੀ ਕੇ ਸ਼ੱਕਰ ਸੁੱਕਰ ਖਾ ਕੇ ਤੇ
ਫਿਰ ਐ ਨਾ ਪੁਰਾਣੇ ਬੁੱਢਿਆਂ ਕੋਲ ਕੋਈ ਕੰਮ ਤਾਂ ਹੈ ਨਹੀਂ ਸੀ ਵੀ ਘਿਓ ਪੀ ਲਿਆ ਤੇ ਕੰਮ ਹੀ ਕਰਨਾ।
ਹਾਂ, ਇਹ ਤੇ ਗੱਲ ਹੈ।
ਤੇ ਅੱਜ ਕੱਲ ਕੰਮ ਵੀ ਬੜੇ, ਅੱਜ ਕੱਲ ਰੋਟੀ ਖਾਧੀ ਫੋਨ ਵੇਖਣਾ ਵਾ, ਇਹਨੂੰ ਕਰਨਾ, ਫਿਰ ਤੁਹਾਨੂੰ ਪਤਾ ਨਵੀਂ ਤਕਨੀਕ ਦਾ।
ਤੇ ਜਿਹੜਾ ਫੋਨ ਵੇਂਦਾ ਨਾ, ਇੱਕ ਗੱਲ ਸੁਣ ਲੈ, ਜਿੰਨਾ ਉਹਨੂੰ ਕ੍ਰੋਧ ਆ ਨਾ, ਕਿਸੇ ਬੰਦੇ ਨੂੰ ਕ੍ਰੋਧ ਨਹੀਂ।
ਕਿਸੇ ਨੂੰ ਨਹੀਂ ਜੀ।
ਇੱਕ ਫੋਨ ਵੇਖਣ ਵਾਲੇ ਨੂੰ, ਇੱਕ ਜਿਹੜਾ ਕਲਮ ਨਾਲ ਲਿਖਣ ਵਾਲਾ ਬੰਦਾ,
ਹਾਂਜੀ।
ਉਹ ਆਂਦਾ ਯਾਰ ਮੇਰੀ ਤੂੰ ਬਾਜ ਕੇ ਮੈਨੂੰ ਮਾਰੀ, ਮੈਂ ਲਿਖਣ ਡਿਆ ਸਾਂ।
ਮੈਂ ਲਿਖਣ ਡਿਆ ਸੀ।
ਉਹਦਾ ਦਿਮਾਗ ਵੀ ਉਹ ਲਿਖਣ ਵਿੱਚ ਹੀ ਆ।
ਲਿਖਣ ਵਿੱਚ ਇਹ ਗੱਲ ਹੈ।
ਮੰਨ ਲਓ ਵੀ ਉਹਦਾ ਦਿਮਾਗ ਸਿੱਧਾ ਉਹਦੇ ਵੱਲ ਹੀ ਆ ਵੀ ਕੋਈ ਮੈਨੂੰ ਤੰਗ ਨਾ ਕਰੇ, ਮੈਨੂੰ ਲਿਖਣ ਹੀ ਦਿਓ, ਜੇ ਆਵਾਜ਼ ਮਾਰ ਲਈ ਤਾਂ ਸਿਆਪਾ ਪੈ
ਲਿਖਣੀ ਦਿਓ।
ਦੋ ਬੰਦੇ ਜਿਹੜੇ ਨੇ ਨਾ, ਫੋਨ ਵੇਖਣ ਵਾਲਾ ਤੇ ਲਿਖਣ ਵਾਲਾ ਲਿਖਾਰੀ ਜਿਹੜਾ, ਉਹਨੂੰ ਜੇ ਕਹਿ ਦਈਏ ਨਾ ਉਹਦੇ ਮੇਰੇ ਲਾਗੇ ਗੱਲਾਂ ਕਰੋ ਤੇ ਉਹ ਬੜਾ ਤੰਗ ਆ ਜਾਂਦਾ।
ਜਾਣਾ। ਹਾਂਜੀ, ਤੰਗ ਆ ਯਾਰ।
ਕਿਉਂ ਵੀ ਮੁੰਡਾ ਠੀਕ ਹੈ
ਠੀਕ
ਤੇ ਕੋਈ ਹੋਰ ਬਾਪੂ ਜੀ ਗੱਲ ਪੁਰਾਣੀ ਸੁਣਾ ਦਿਓ
ਤੁਸੀਂ?
ਆ, ਸੁਣਾ ਕੋਈ ਹੋਰ।
ਕੋਈ ਤੁਹਾਡੀ ਉਮਰ ਦੀ ਵਧੀਆ
ਹਾਂ,
ਬੱਚਿਆਂ ਨੂੰ ਕਿੰਨਾ ਗੁੱਸਾ ਆਉਂਦਾ ਫੋਨ।
ਮੈਂ ਨਾ ਬਹੁਤ ਜ਼ਿਆਦਾ
ਹਾਂ,
ਹੈ ਬਜ਼ੁਰਗੋ, ਕੋਈ ਪੁਰਾਣੀ ਜੀ ਗੱਲ ਸੁਣਾਓ ਹਾਂ ਤੁਹਾਡੇ ਟਾਈਮ ਦੀ ਵੀ।
ਹੁਣ ਸਾਡੇ ਟਾਈਮ ਤੇ ਮੈਂ ਇਹ ਸੁਣਾ ਦਿੱਤੀ ਵੀ ਜਿਹੜੀ ਗੱਲ ਵੀ ਖੁੱਲਾ ਪਾਣੀ ਫਿਰਦਾ ਸੀ,
ਡੰਗਰ ਚਾਰਦੇ ਹੁੰਦੇ ਹਾਂ ਇੱਥੇ ਹੈ ਤੇ ਵਾਧੂ ਪਾਣੀ
ਹੂੰ, ਸਕੂਲ ਹੈ।
ਸਕੂਲ ਹੈਗੇ ਨਹੀਂ ਹਨ, ਕੁੱਤੇ ਬੜੇ ਸਕੂਲ ਆ ਤੇ ਆ ਨਕੌੜੇ ਸਕੂਲ ਵੀ ਬੜੇ ਔਖਿਆਂ ਕੇ ਬਣਵਾਏ ਸਨ।
ਹੂੰ,
ਕਿਤੇ ਪੰਜਵੀਂ ਤੇ ਤੀਜੀ ਦਾ ਸਕੂਲ ਵਿਰਲਾ ਵਾਂਝਾ ਹੁੰਦਾ ਸੀ, ਪੜ੍ਹਾਈ ਵੀ ਤੁਰ ਕੇ ਜਾਂਦਾ ਸੀ, ਛੇ ਸਾਲ ਦਾ ਬੱਚਾ ਪੜ੍ਹਨੇ ਲਈ ਪਾਉਂਦੇ ਹਨ ਤੁਰ ਨਾ ਵੀ ਬਿਲਕੁਲ ਅੰਗੂਠਾ ਛਾਪ ਆ।
ਤੁਸੀਂ ਤੁਸੀਂ ਵੀ ਪੜ੍ਹੇ ਪੁੜੇ ਕਿ ਨਹੀਂ?
ਇਹ ਅਨਪੜ੍ਹ ਬਿਲਕੁਲ।
ਅੰਗੂਠਾ ਛਾਪ ਹੀ, ਠੀਕ ਹੈ।
ਹੈਂ, ਤਾਂ ਤੇ ਗੱਲਾਂ ਫੁਰਦੀਆਂ, ਪੜ੍ਹਿਆ ਹੁੰਦਾ ਇਹਨਾਂ ਮੱਥਾ ਨਹੀਂ ਉਹਨੇ ਮਾਰਨਾ।
ਸਹੀ ਗੱਲ
ਨਾ ਠੀਕ ਆ।
ਇੰਨਾ ਚਿਰ ਥੋੜਾ ਲੁਕਣਾ
ਨਹੀਂ।
ਤੇ ਜਦੋਂ ਜਦੋਂ ਕਿਤੇ ਗੱਲ ਗਈ ਨਾ ਕਿਤੇ ਟੀਵੀ ਟੂਵੀ 'ਚ ਜਾ ਕੇ ਕਿਸੇ ਦੇ ਆਪਣੇ ਟੀਵੀ 'ਚ, ਉਹਦਾ
ਸੀ। ਇਹ
ਹਾਂਜੀ, ਕੱਲ
ਨਾ ਸਾਡੇ ਨਾਲ ਕੱਲ੍ਹ ਤਾਂ ਤੁਰਿਆ ਫਿਰਦਾ ਹੀ ਗੱਲਾਂ ਕਰ, ਉਹਨਾਂ ਮਖੌਲ ਵੀ ਮੈਨੂੰ ਕਰਨਾ
ਆਹੋ,
ਸਹੀ।
ਆ, ਡਾਂਗ ਫੜੀ ਆ ਤੇ ਤੁਰਿਆ ਫਿਰਦੇ, ਅੱਜ ਅੱਜ ਕਲਾਕਾਰ ਬਣਨ ਲੱਗਾ
ਅੱਜ ਆਹ ਬਣਿਆ ਫਿਰਦਾ,
ਅੱਜ ਕਲਾਕਾਰ
ਤੇ ਹੈਂ ਸਟੇਜ ਤੇ ਬੋਲਣ ਡਿਆ।
ਉਹ ਤਾਂ ਚਲੋ ਆਪਣੇ ਕੁਦਰਤੀ ਟੱਕਰੇ ਹੋ ਗਏ ਜੀ, ਕੋਈ ਆਪਾਂ ਸਪੈਸ਼ਲ ਨਹੀਂ ਕੀਤਾ, ਉਹ ਤਾਂ ਅਸੀਂ ਜਾਣਾ ਹੋ ਗਿਆ, ਤੁਹਾਡਾ ਆਉਣਾ ਹੋ ਗਿਆ।
ਟੱਕਰੇ ਹੋ ਗਏ ਨੇ। ਠੀਕ ਆ, ਨਹੀਂ ਐਵੇਂ ਹੀ ਆਉਣਾ ਹੋ ਗਿਆ,
ਗੱਡਿਆਂ ਦੇ ਵੇ ਗੱਡਿਆਂ ਤੇ ਤੇ ਵਾਲੇ ਘੋੜੇ ਹੁੰਦੇ ਹਨ ਖੱਚਰਾਂ, ਇਹਨਾਂ ਦੇ ਲੋਕ ਛੱਟਾਂ ਲੱਦ ਕੇ ਕੋਈ ਐਲਨਾਬਾਦ ਝੋਨਾ ਖੜੇ, ਸਰ ਰਾਣੀਆਂ ਤੇ ਵਿਕਦਾ ਨਹੀਂ ਸੀ ਮਾਲ, ਉਹ ਸਰਸੇ ਜਾਵੇ ਹੈਂ, ਵਿਰਲਾ ਵਿਰਲਾ ਕੰਮ ਹੁੰਦਾ ਸੀ, ਥੋੜੇ ਥੋੜੇ ਝੋਨੇ ਹੁੰਦੇ ਹਨ ਤੇ ਉਹ ਵੀ ਹੌਲੀ ਹੌਲੀ ਟਰਾਲੀਆਂ ਟਰੈਕਟਰ ਬਣ ਗਏ।
ਹਾਂਜੀ। ਹੂੰ, ਠੀਕ ਹੈ। ਹੂੰ,
ਬਣ ਗਿਆ।
ਸਾਡੇ ਨਗਰਾਣੇ ਗੱਲ ਸੁਣ ਲੈ ਕਿ ਗੁਰਬਚਨ ਸਿੰਘ ਦਾ ਟਰੈਕਟਰ ਸੀ
ਅੱਛਾ ਜੀ।
ਉਹ ਘੁੰਮਣ ਦਾ, ਤੇ ਉਹਨੇ ਆਖਣਾ ਸਾਡੇ ਪਿਤਾ ਨੂੰ ਮਾਮਾ ਦਾ ਸੀ, ਉਹ ਗੁਰਬਚਨ ਮਾਮਾ ਮੈਂ ਬਸ ਸਵੇਰੇ ਤੇਰਾ ਨਾ ਝੋਨਾ ਲੈ ਜੂ ਮੈਂ ਹੁਣੇ।
ਹਾਂ, ਲੈ ਜੂ।
ਉਹਨੇ ਹਫ਼ਤਾ ਕੁ ਇੱਥੋਂ ਪਿਛਾਂ ਪਿਛਾਂ ਹੀ ਮੁੜ ਜਾਣਾ, ਲੋਕਾਂ ਲੈ ਜਾਣਾ ਉਹਨੂੰ, ਓਏ ਖਲੋ ਜੀ ਹੋਈ ਪਾ ਲੱਦ ਲਈ ਸਾਡਾ ਝੋਨਾ।
ਸਾਡਾ ਹੂੰ,
ਇੱਥੇ ਬੰਨ ਦੇ ਉੱਤੇ ਨਾ ਪਤਲਾ ਜਿਹਾ ਰਾਹ ਹੁੰਦਾ ਸੀ ਤੇ ਟਰਾਲੀ ਹੌਲੀ ਹੌਲੀ ਜਾਂਦੀ ਸੀ, ਇੱਥੇ ਕੋਈ ਟਰਾਲੀਆਂ ਟਰੂਲੀਆਂ ਦਾ ਸਾਧਨ ਨਹੀਂ ਸੀ ਹੈਂ।
ਅੱਛਾ, ਸਾਧਨ ਨਹੀਂ ਸੀ,
ਅੱਜ ਤੇ ਨਕੌੜੇ ਨੂੰ ਬੱਸਾਂ ਵੀ ਹੋਈਆਂ ਤੇ ਰਾਣੀਆਂ ਨੂੰ ਰਾਹ ਬਣ ਗਏ ਤੇ ਡੇਰੇ ਵਾਲੇ ਵੀ ਤੁਰ ਕੇ ਤਲਕੇ ਹੀ ਜਾਂਦੇ ਹਨ।
ਸਾਰਾ ਕੁਛ ਹੀ ਹੋ ਗਿਆ ਅੱਜ। ਹੂੰ, ਨਹੀਂ ਤੇ ਮੰਨ ਲਓ ਜਿਹੜੇ ਗੱਡਿਆਂ ਤੇ ਜਾਂਦੀ ਸੀ ਤੇ ਉਹ ਮੰਨ ਲਓ ਕਿੰਨਾ ਟਾਈਮ ਲੱਗ ਜਾਂਦੀ ਐਲਾਹਾਬਾਦ ਜਾਣੀ ਜਾਂ ਸਰਸੇ ਜਾਣੀ, ਉਹ ਤਾਂ ਸਾਰਾ ਦਿਨ ਹੀ ਟੱਪ ਜਾਂਦਾ ਹੋਣਾ।
ਉਹ ਤੇ ਟੱਪ ਜਾਂਦਾ ਸੀ ਕਿ ਰਾਤ ਨੂੰ ਹੀ ਆਈਦਾ ਸੀ।
ਦੇਖੋ ਗੱਲ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਜਿਹੜਾ ਹੈ ਨਾ ਸਰਸੇ ਨੂੰ ਜਾਂਦੇ, ਜਿਵੇਂ ਸ਼ਾਮਾਂ ਨੂੰ ਦਿਨ ਹੁੰਦੇ ਲੱਦ ਲਿਆ ਗੱਡਾ ਕਰ ਲਿਆ, ਕੋਈ ਜ਼ਿਮੀਂਦਾਰ ਤਕੜਾ ਉਹਨੇ ਦੋ ਗੱਡਿਆਂ ਤੇ ਮਾਲ ਪਾ ਲਿਆ, ਕਿਸੇ ਇੱਕ ਤੇ ਪਾ ਲਿਆ, ਉਹ ਗੱਡਿਆਂ ਦੇ ਰਲੇ ਹੁੰਦੇ ਸੀ, ਚੱਲ ਇਹ ਤਿੰਨਾਂ ਇੱਕ ਤਿੰਨ ਗੱਡੇ ਇਕੱਠੇ ਕਰਾਂਗੇ ਤੇ ਆਪਾਂ ਇਹਦਾ ਕਣਕ ਜਾਂ ਝੋਨਾ ਜਾਂ ਸਰੋਂ ਲੈ ਜਾਂਗੇ, ਸਰੋਂ ਛੋਲੇ ਹੁੰਦੇ ਸੀ।
ਹੂੰ ਹੂੰ, ਅੱਛਾ ਜੀ। ਹੂੰ
ਉਹ ਵੀ ਸਰਸੇ ਹੁੰਦਾ ਸੀ, ਜਾਣਾ ਹੁੰਦਾ ਸੀ, ਉਹ ਵੀ ਨਾਲ ਤੁਰਿਆ ਜਾਂਦਾ ਸੀ ਹੈਂ।
ਹੂੰ, ਤੇ ਫਿਰ
ਉੱਥੋਂ ਉੱਥੋਂ ਮਾਲ ਲਾਉਣਾ, ਡੰਗਰਾਂ ਨੂੰ ਪਾ ਪੂ ਕੇ ਵੰਡਾ ਵੁੰਡਾ, ਠੰਡਾ ਹੋਣਾ ਗਰਮੀ 'ਚ, ਤੇ ਸ਼ਾਮਾਂ ਨੂੰ ਨਾ ਫਿਰ ਵਾਪਸ ਤੁਰ ਪੈਣਾ।
ਹੂੰ ਫੇਰ ਵਾਪਸ।
ਕੁਛ ਉੱਥੋਂ ਮਾਲ ਮਿਲ ਜਾਣਾ।
ਤੇ ਕੀ- ਕੀ ਕਿਰਾਇਆ ਕਰੂਇਆ ਵੀ ਲੈਂਦੇ ਹੋਣੇ ਫਿਰ ਉਦੋਂ ਦਾ ਉਹ?
ਨਹੀਂ ਜੀ, ਕਿਰਾਇਆ ਤੇ ਉਹਨਾਂ ਦਾ ਟਰੈਕਟਰ ਵਾਂਗੂ ਸੀ।
ਟਰੈਕਟਰ ਵਾਂਗੂ ਹੀ ਹੈ।
ਆਪ ਜਿਵੇਂ ਫਰਜ਼ ਕੀਤਾ, ਉਹਨਾਂ ਦਿਨਾਂ 'ਚ ਜੇ ਮਾਲ ਸਸਤਾ ਸੀ, ਕਿਰਾਇਆ ਵੀ ਸਸਤਾ।
ਹਾਂ,
ਅੱਜ ਨਾਲੋਂ ਕਿਰਾਇਆ ਮਹਿੰਗਾ ਸੀ, ਕੋਈ ਚੀਜ਼ ਮਿਲਦੀ ਨਹੀਂ, ਬੜਾ ਔਖਾ ਸੀ।
ਕਿਰਾਇਆ ਮਿਲਦੀ ਨਹੀਂ ਸੀ। ਬਸ ਸੌਖਾ, ਸਹੀ।
ਗੱਡਾ ਖੜਨਾ ਕਿਤੇ ਸੌਖਾ ਹੈ? ਪਸ਼ੂਆਂ ਨੂੰ ਸਾਂਭਣਾ।
ਹੂੰ
ਬਸ ਜੀ, ਚੱਲੀਏ ਹੁਣ।
ਚਲੋ ਠੀਕ ਹੈ ਬਜ਼ੁਰਗੋ।
ਚੰਗਾ ਵੀ ਭਾਵੇਂ ਹੁਣ ਮੇਰਾ ਮਖੌਲ ਬਣਾ ਲਿਓ, ਇਹ ਮਖੌਲ ਤੁਸੀਂ ਕੀ ਬਣਾਉਣਾ, ਅੱਗੇ ਬਣਾਉਣਗੇ।
ਨਹੀਂ ਨਹੀਂ, ਮਖੌਲ ਕਾਹਨੂੰ, ਨਾ ਨਾ, ਅੱਗੇ ਵੀ ਨਹੀਂ ਬਣਾਉਣ ਦਿੰਦੇ।
ਜਿਹੜਾ ਵੇਖੇਗਾ ਉਹ ਬਣਾਏਗਾ।
ਹਾਂ।
ਹਾਂਜੀ, ਲੋ ਜੀ, ਬਜ਼ੁਰਗਾਂ ਦੀ ਵੀਡੀਓ ਤੁਸੀਂ ਵੇਖੀ ਆ ਤੇ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਬਾਪੂ ਜੀ ਨੂੰ ਪੂਰਾ ਫੇਮਸ ਕਰ ਦਿਓ। ਬਾਪੂ ਜੀ ਦੀ ਇੱਕ ਇੰਟਰਵਿਊ ਆਪਾਂ ਹੋਰ ਕਰਾਂਗੇ ਤੇ ਫੇਰ ਮਿਲਦੇ ਆ ਬਾਪੂ ਜੀ।
ਹੂੰ।
ਕੋਈ ਗੱਲਬਾਤ ਸੁਣਾਉਣੀ ਤੇ ਸੁਣਾ ਦਿਓ ਹੁਣ ਫੇਰ ਕਦੇ।
ਨਹੀਂ ਨਹੀਂ, ਹੁਣ ਫੇਰ ਕਿਤੇ ਜੀ, ਫੇਰ ਕਿਤੇ ਜੀ।
ਹੁਣ ਤੁਸੀਂ ਗੱਲਾਂ।